ਬੜੀ ਖੁਸ਼ੀ ਦੀ ਕੰਮ- ਗੱਲ ਹੈ ਕਿ ਅੱਜ ਡੀਸੀ ਸਾਹਿਬ ਨੂੰ ਅਸੀਂ ਮਿਲੇ, ਉਹਨਾਂ ਨੇ ਪੂਰੇ ਟਾਈਮ ਦੇ ਕੇ ਸਾਡੀ ਗੱਲ ਸੁਣੀ। ਔਰ ਸਪੈਸ਼ਲੀ ਮੈਂ ਕੱਲ੍ਹ ਗਿਆ ਹੋਇਆ ਸੀਗਾ ਸ਼ਹੀਦ ਬੀਬੀ ਗੁਰ ਸੁੰਦਰੀ ਗੁਰਦੁਆਰੇ ਦਾ, ਮੈਂ ਆਸ਼ੀਰਵਾਦ ਲਿਆ, ਦਰਸ਼ਨ ਕੀਤੇ। ਉੱਥੇ ਸਾਡਾ ਇੱਕ ਮੈਡੀਕਲ ਕੈਂਪ ਲੱਗਿਆ ਕੈਂਪ ਲੱਗਿਆ ਸੀਗਾ। ਮੈਂ ਸਾਰੀ ਕਮੇਟੀ ਨੂੰ ਮਿਲਿਆ, ਕਮੇਟੀ ਦੇ ਪ੍ਰਬੰਧਕ ਜਿਹੜੇ ਸਾਡੇ ਇੰਚਾਰਜ ਹੈਗੇ ਨੇ ਗੁਰਦੁਆਰੇ ਦੇ, ਕਸ਼ਮੀਰ ਸਿੰਘ ਸਾਹਿਬ ਔਰ ਮੇਰੀ ਸਾਰੀ ਟੀਮ। ਇਹ ਕੱਲ੍ਹ ਅਸੀਂ ਇਹ ਡਿਸਾਈਡ ਕੀਤਾ ਕਿ ਡੀਸੀ ਸਾਹਿਬ ਨੂੰ ਅੱਜ ਮਿਲਾਂਗੇ ਔਰ ਅੱਜ ਬੜੀ ਚੰਗਾ ਲੱਗਿਆ ਕਿ ਡੀਸੀ ਸਾਹਿਬ ਨੇ ਸਾਨੂੰ ਪੂਰਾ ਕਨਫਰਮੇਸ਼ਨ ਅਫਸਰਾਂ ਨਾਲ ਗੱਲ ਕਰਕੇ ਕਿ ਇਮੀਡੀਏਟਲੀ ਐਟ ਲੀਸਟ ਅਸੀਂ ਹੁਣ ਜਿਹੜਾ ਪੈਚਅਪ ਵਰਕ ਹੈ ਉਹ ਕਰਕੇ ਤੁਹਾਨੂੰ ਇਮੀਡੀਏਟਲੀ ਦੇ ਦਿੰਦੇ ਹਾਂ, ਬੁਲਡੋਜ਼ਰ ਵਗੈਰਾ ਮਾਰ ਕੇ ਉੱਤੇ, ਤੇ ਜਿਹੜਾ ਨਿਆ ਪ੍ਰਪੋਜ਼ਲ ਗਿਆ ਹੋਇਆ, ਜਦੋਂ ਪੈਸੇ ਆਉਂਦੇ ਨੇ ਮਾਰਚ ਦੇ ਬਾਅਦ ਉਹ ਸ਼ੁਰੂ ਹੋ ਜਾਏਗਾ। ਤੇ ਮੇਰਾ ਖਿਆਲ ਹੈ ਅਸੀਂ ਤੇ ਬਿਲਕੁਲ ਖੁਸ਼ ਹਾਂ ਕਿ ਬਿਲਕੁਲ ਕੰਮ ਟਾਈਮ ਤੇ ਹੋਏਗਾ, ਇੱਦਾਂ ਦੀ ਕੋਈ ਸਾਨੂੰ ਹੁਣ ਕੋਈ ਡਾਊਟ ਨਹੀਂ ਹੈਗਾ।
ਉਹ ਸਰ, ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਪੁਰਾਣੇ ਸ਼ਾਲੇ ਤੋਂ ਪੰਡੋਰੀ ਧਾਮ ਨੂੰ ਜੋੜਦਾ ਜੋ ਰੋਡ ਹੈ, ਉਹਦੀ ਵੀ ਬਹੁਤ ਖਸਤਾ ਹਾਲਤ ਹੈ। ਜੇ ਉੱਤੇ ਵੀ ਸਵਾਲੀ ਨਜ਼ਰ ਪੈ ਜਾਵੇ ਤੇ ਲੋਕਾਂ ਨੂੰ ਕੁਛ ਰਾਹਤ ਮਿਲ ਜਾਵੇਗੀ।
ਦੇਖੋ, ਪੰਡੋਰੀ ਸਾਹਿਬ ਅ, ਦੀ ਆਸਥਾ ਵੀ ਲੋਕਾਂ ਨਾਲ ਬਹੁਤ ਜੁੜੀ ਹੋਈ ਹੈ, ਬਟ ਅਨਫੋਰਚੂਨੇਟਲੀ ਕਿਸੇ ਅ, ਕਮੇਟੀ ਦੇ ਮੈਂਬਰ ਨੇ ਅੱਜ ਤੱਕ ਇਹ ਧਿਆਨ 'ਚ ਗੱਲ ਨਹੀਂ ਲਿਆਂਦੀ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਜਾਂ ਕੋਈ ਰੋਡ ਟੁੱਟਿਆ ਹੋਇਆ। ਔਰ ਮੈਂ ਵੀ ਕਾਫੀ ਦਿਨ ਤੋਂ ਨਹੀਂ ਗਿਆ, ਪਰ ਜਿਸ ਦਿਨ ਇਹ ਕਿਤੇ ਉਹਨਾਂ ਦੀ ਕੁਝ ਇਹ ਕਿਸੇ ਨੇ ਅਪਰੋਚ ਕੀਤਾ, ਮੈਂ ਯਕੀਨ ਨਾਲ ਕਹਿ ਰਿਹਾ ਚੌਵੀ ਘੰਟੇ ਦੇ ਵਿੱਚ ਐਕਸ਼ਨ ਹੋਏਗਾ, ਕੋਈ ਇਹਦੇ 'ਚ ਕੰਪਰੋਮਾਈਜ਼ ਨਹੀਂ ਹੋਏਗਾ।
ਪੰਡੋਰੀ ਧਾਮ ਤੋਂ ਇਲਾਵਾ ਡੇਢ ਸੌ ਪਿੰਡਾਂ ਨੂੰ ਜੋੜਦਾ ਜੀ, ਆਮ ਲੋਕਾਂ ਦੀ ਸਮੱਸਿਆ ਵੀ ਹੈਗੀ ਹੈ।
ਦੇਖੋ, ਅਸੀਂ ਤੁਹਾਡੇ ਸਾਹਮਣੇ ਡੀਸੀ ਸਾਹਿਬ ਨੇ ਕਿਹਾ ਕਿ ਅਸੀਂ ਸਾਰੇ ਪ੍ਰਪੋਜ਼ਲ ਭੇਜੇ ਹੋਏ ਨੇ ਰੋਡ ਦੇ, ਜਿਹੜੇ ਮਾਰਚ ਦੇ ਬਾਅਦ ਤਕਰੀਬਨ ਸ਼ੁਰੂ ਹੋਣ ਦੀ ਪੂਰੀ ਉਮੀਦ ਹੈਗੀ ਹੈ। ਔਰ ਮੈਂ ਯਕੀਨ ਨਾਲ ਕਹਿਣਾ, ਪਹਿਲੇ ਰੋਡ ਜਿਹੜੇ ਬਣਦੇ ਸੀਗੇ ਔਰ ਜਿਹੜੇ ਹੁਣ ਬਣਨਗੇ, ਅਸੀਂ ਕਲੀਅਰ ਕੱਟ ਸਾਡੇ ਕੰਟਰੈਕਟਰਾਂ ਨੂੰ ਕਹਿ ਦੇਣਾ ਕਿ ਰੋਡ ਬਣਾਉਣ ਦੇ ਟਾਈਮ ਤੇ ਕੋਈ ਕਰਪਸ਼ਨ ਨਾਮ ਦੀ ਚੀਜ਼ ਦੂਰ ਦੂਰ ਤੱਕ ਨਜ਼ਦੀਕ ਨਹੀਂ ਆਉਣੀ ਚਾਹੀਦੀ। ਰੋਡ ਸੋਹਣਾ ਬਣਾਓ, ਪੰਜ ਸਾਲ ਦੀ ਗਾਰੰਟੀ ਦਿਓ ਤਾਂ ਕਿ ਰੋਡ ਟੁੱਟੇ ਨਾ। ਔਰ ਅਗਰ ਕਿਸੇ ਨੇ ਕਰਪਸ਼ਨ ਦੇ ਬਾਰੇ 'ਚ ਸੋਚਿਆ ਵੀ, ਚੱਕ ਕੇ ਜੇਲ੍ਹ 'ਚ ਪਾਵਾਂਗੇ, ਚਾਹੇ ਉਹ ਆਮ ਆਦਮੀ ਦਾ ਪਾਰਟੀ ਦਾ ਬੰਦਾ ਹੋਏ, ਚਾਹੇ ਗਵਰਨਮੈਂਟ ਅਫੀਸ਼ੀਅਲ ਹੋਏ। ਇਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਹੋਏਗਾ, ਕਿਉਂਕਿ ਸਾਡੀ ਪਾਰਟੀ ਦਾ ਇੱਕੋ ਹੀ ਮੁੱਦਾ ਹੈ, ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ, ਔਰ ਇਹੀ ਅਸੀਂ ਲੈ ਕੇ ਚੱਲੇ ਹਾਂ। ਲੋਕਾਂ ਨੇ ਸਾਨੂੰ ਵੋਟ ਪਾਏ ਨੇ ਇਸੇ ਵਾਸਤੇ। ਔਰ ਮੈਂ ਯਕੀਨ ਨਾਲ ਕਹਿਣਾ ਕਿ ਮਾਨਨੀਏ ਕੇਜਰੀਵਾਲ ਸਾਹਿਬ ਔਰ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਬਿਲਕੁਲ ਕਲੀਅਰ ਮੁੱਦਾ ਹੈਗਾ ਕਿ ਕਰਪਸ਼ਨ ਫ੍ਰੀ ਪੰਜਾਬ ਚਾਹੀਦਾ ਸਾਨੂੰ। ਔਰ ਉਮੀਦ ਹੈ ਕਿ ਅਸਾਂ ਅਗਰ ਇਹ ਲਾਈਨ ਜਿਹੜੀ ਅਸੀਂ ਪਕੜੀ ਹੈ, ਇਹਦੇ ਤੇ ਚੱਲਾਂਗੇ ਤੇ ਕਰਪਸ਼ਨ ਖਤਮ ਹੋਏਗੀ ਪੰਜਾਬ ਸਟੇਟ 'ਚੋਂ।
Thank you.